ਆਲਾ ਸਾਹਿਬ ਮੈਂ ਮਜ਼ਦੂਰ ਹੀ ਚੰਗਾ ਹਾਂ ਮੈਂ ਤੇ ਮਿਸਤਰੀ ਬਣ ਕੇ ਪਛਤਾਉਣ ਡਿਆ।
ਕਿਉਂ?
ਕਿਉਂਕਿ ਇੱਕ ਤੇ ਤੇਰਾ ਸਾਂ ਝੱਲਿਆ ਤੇ ਉੱਤੋਂ ਧੁੱਪ ਸੇਕਣ ਡਏ।
ਉਰੋਂ ਦੇ ਨਾ ਮੈਂ ਮਿਸਤਰੀ ਬਣਨਾ ਵਾ। ਹੁਣ ਪਤਾ ਲੱਗਾ ਹੀ ਕਿਹੜੇ ਮਿਸਤਰੀ ਅੰਬ ਚੂਪਦਾ ਵਾ।
ਓਏ ਆਹੋ ਰੇਤਾ ਤੇ ਸਿਰ ਚ ਉਹੀ ਪੈਣੀ ਆ ਭਾਵੇਂ ਮਜ਼ਦੂਰ ਹੋਵੇ ਤੇ ਭਾਵੇਂ ਮਿਸਤਰੀ
ਉਹ ਖਲਾਰਿਆ ਤੇਰਾ ਨਾਂ ਸਹੀ ਕਿਸੇ ਨੇ ਰੱਖਿਆ ਵਾ। ਉਹ ਖਲਾਰਾ ਵਾਕਿਆ ਬੜਾ ਪਾਉਣਾ ਤੂੰ।
ਉਹ ਮਿਸਤਰੀ ਆ ਕੀ ਕਰਨ ਡਿਆ ਵਾ? ਉਹ ਤੈਨੂੰ ਕਿਹੜੇ ਕੰਜਰ ਨੇ ਮਿਸਤਰੀ ਬਣਾਤਾ ਵਾ?
ਆਹ ਖਲੋਤੇ ਉਸਤਾਦ ਜੀ।
ਕੰਜਰ ਮੈਨੂੰ ਹੋਰ ਕਢਾ ਗਾਲਾਂ ਲੋਕਾਂ ਕੋਲੋਂ।
ਉਹ ਭਾਜੀ ਗਾਲਾਂ ਦੀ ਨਹੀਂ ਗੱਲ, ਆਹ ਵੇਖੋ ਉਹਨੇ ਤਾਂ ਸੂਤਰ ਲਾਉਣਾ ਨਹੀਂ ਆਉਣ ਡਿਆ।
ਉਹ ਮੈਂ ਨਹੀਂ ਸੂਤਰ ਸਾਤਰ ਲਾਉਂਦਾ ਹੁੰਦਾ, ਮੇਰਾ ਉਦਾਂ ਹੀ ਬੜਾ ਸੂਤਰਿਆ। ਉਹ ਜਾ ਜਾ ਕੇ ਕੰਮ ਕਰ।
ਉਹ ਕਰਦੇ ਆ ਕੰਮ ਵੀ। ਉਹ ਭਾਜੀ ਕੀ ਤੰਗੀ ਆ ਗਈ ਸੀ ਪੰਜਾਬ 'ਚ ਮਿਸਤਰੀਆਂ ਦੀ ਜਿਹੜਾ ਤੁਸੀਂ ਇਹਨੂੰ ਮਿਸਤਰੀ ਬਣਾਤਾ? ਉਹ ਇਹ ਤੇ ਮਜ਼ਦੂਰ ਬੰਦੇ ਲਾਇਕ ਨਹੀਂ ਆ।
ਉਹ ਭਰਾਵਾ ਇਹ ਮਜ਼ਦੂਰ ਹੀ ਹੁੰਦਾ ਇਹ ਇਹ ਖਹਿੜਾ ਕਰ ਕਰਕੇ ਰੋ ਰੋ ਕੇ ਮੈਨੂੰ ਬਣਾ ਮਿਸਤਰੀ, ਮੈਨੂੰ ਬਣਾ ਮਿਸਤਰੀ, ਤੇ ਫਿਰ ਬਣ ਗਿਆ। ਉਹ ਮੈਂ ਤੇ ਇਹਨੂੰ ਖੁਰਲੀਆਂ ਖੁਰੇ ਬਣਾਉਣ ਤੇ ਲਾਇਆ ਸੀ, ਆ ਹੁਣ 6 ਮਹੀਨੇ ਇਹਨੂੰ ਲਿਆਂਦਾ ਵਾ, ਮੈਂ ਤੇ ਇਹਨੂੰ ਮੂੰਹ ਨਹੀਂ ਲਾਉਂਦਾ।
ਉਸਤਾਦ ਜੀ ਆ ਕੀ ਮੂੰਹ ਤੇ ਹੀ ਬੇਇੱਜ਼ਤੀ ਕਰ ਛੱਡੀ ਜੇ ਮੂੰਹ ਨਹੀਂ ਲਾਉਂਦਾ ਇੱਧਰ ਆਓ ਤੁਹਾਨੂੰ ਕੰਮ ਵਿਖਾਵਾਂ ਇੱਧਰ।